135 ਸਕੋਰ ਨਾਲ ਚੌਥਾ T-20 ਮੈਚ ਭਾਰਤ ਤੋਂ ਹਾਰੀ ਸਾਊਥ ਅਫਰੀਕਾ, ਚਾਰ ਮੈਚਾਂ ਦੀ ਸੀਰੀਜ਼ ਤੇ 3-1 ਨਾਲ ਭਾਰਤੀ ਟੀਮ ਦਾ ਕਬਜ਼ਾ। ਤਿਲਕ ਵਰਮਾ ਅਤੇ ਸੰਜੂ ਸੈਮਸਨ ਨੇ ਬਣਾਏ ਸੈਂਕੜੇ, ਵਰਮਾ ਬਣੇ ਪਲੇਅਰ ਆਫ the match ਅਤੇ ਪਲੇਅਰ ਆਫ the series, Varun Chakravarthy ਨੇ ਲਏ 12 ਵਿਕਟ। ਭਾਰਤ ਨੇ ਸਾਊਥ ਅਫਰੀਕਾ ਨੂੰ ਚੌਥੇ T-20 ਮੈਚ ਵਿੱਚ 135 ਸਕੋਰ ਨਾਲ ਹਰਾ ਕੇ ਚਾਰ ਮੈਚਾਂ ਦੀ ਸੀਰੀਜ਼ 3-1 ਨਾਲ ਜਿੱਤ ਲਈ। ਸਾਊਥ ਅਫਰੀਕਾ ਦੀ ਆਪਣੀ ਹੀ ਸਰਜ਼ਮੀਨ ਤੇ ਸਭ ਤੋਂ ਵੱਡੀ ਹਾਰ ਹੈ। ਭਾਰਤ ਦੇ ਤਿਲਕ ਵਰਮਾ ਅਤੇ ਸੰਜੂ ਸੈਮਸਨ ਨੇ ਸੈਂਕੜੇ ਲਗਾਏ, ਦੋਨਾਂ ਖਿਲਾੜੀਆਂ ਦੀ 210 ਸਕੋਰ ਦੀ ਸਾਂਝੇਦਾਰੀ ਰਿਕਾਰਡ ਬਣੀ। ਤਿਲਕ ਵਰਮਾ ਪਲੇਅਰ ਆਫ the match ਅਤੇ ਪਲੇਅਰ ਆਫ the series ਬਣੇ। ਸ਼ੁੱਕਰਵਾਰ ਨੂੰ ਸਾਊਥ ਅਫਰੀਕਾ ਦੇ ਜੋਹਾਨਸਬਰਗ ਦੇ ਵਾਂਡਰਸ ਸਟੇਡੀਅਮ ਵਿੱਚ ਖੇਡੇ ਗਏ ਚੌਥੇ T-20 ਮੈਚ ਵਿੱਚ ਭਾਰਤ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕੀਤੀ ਅਤੇ ਪਾਵਰ ਪਲੇ ਵਿੱਚ 73 ਸਕੋਰ ਬਣਾ ਦਿੱਤੇ। ਤਿਲਕ ਵਰਮਾ ਅਤੇ ਸੰਜੂ ਸੈਮਸਨ ਨੇ 210 ਸਕੋਰ ਦੀ ਰਿਕਾਰਡ ਸਾਂਝੇਦਾਰੀ ਕੀਤੀ ਅਤੇ ਸਕੋਰ 283 ਤੱਕ ਪਹੁੰਚਾਇਆ। ਤਿਲਕ ਨੇ 120 ਅਤੇ ਸੰਜੂ ਨੇ 109 ਸਕੋਰ ਬਣਾਏ, ਜਦਕਿ ਅਭਿਸ਼ੇਕ ਸ਼ਰਮਾ ਨੇ 36 ਸਕੋਰ ਬਣਾਏ। ਸਾਊਥ ਅਫਰੀਕਾ ਕੇ ਖਿਲਾਫ ਭਾਰਤ ਦਾ ਇਹ ਸਭ ਤੋਂ ਵੱਡਾ T20 ਸਕੋਰ ਹੈ। ਵਰਮਾ ਨੇ 47 ਗੇਂਦਾਂ ਤੇ 10 ਛੱਕਿਆਂ ਤੇ 9 ਚੌਕਿਆਂ ਦੀ ਮਦਦ ਨਾਲ 120 ਸਕੋਰ ਬਣਾਏ। ਭਾਰਤ ਵੱਲੋਂ ਦਿੱਤੇ ਗਏ 284 ਦੇ ਟਾਰਗੇਟ ਖਿਲਾਫ ਖੇਡਦੇ ਹੋਏ ਸਾਊਥ ਅਫਰੀਕਾ ਦੀ ਟੀਮ ਨੇ 10 ਸਕੋਰ ਤੇ 4 ਵਿਕਟ ਗਵਾ ਲਏ। ਟ੍ਰਿਸਟਨ ਅਤੇ ਡੇਵਿਡ ਮਿਲਰ ਨੇ ਪਾਰੀ ਸੰਭਾਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੂਰੀ ਟੀਮ 18.2 ਓਵਰਾਂ ਵਿੱਚ 148 ਸਕੋਰ ਬਣਾ ਕੇ ਆਲ ਆਊਟ ਹੋ ਗਈ। ਅਰਸ਼ਦੀਪ ਨੇ ਪਾਵਰ ਪਲੇ ਵਿੱਚ ਹੀ ਸਾਊਥ ਅਫਰੀਕਾ ਦੇ ਤਿੰਨ ਵਿਕਟ ਝਟਕ ਲਏ। ਇਸ ਟੀਮ ਵੱਲੋਂ ਸਭ ਤੋਂ ਜ਼ਿਆਦਾ 43 ਸਕੋਰ ਡੇਵਿਡ ਮਿਲਰ ਨੇ ਬਣਾਏ। ਇਹਨਾਂ ਸਕੋਰਾਂ ਵਿੱਚ ਤਿੰਨ ਚੌਕੇ ਅਤੇ ਦੋ ਛੱਕੇ ਸ਼ਾਮਿਲ ਹਨ। ਵਰੁਣ ਚੱਕਰਵਰਤੀ ਨੇ ਸੀਰੀਜ਼ ਵਿੱਚ 12 ਵਿਕਟ ਲਏ, ਲੇਕਿਨ ਇਸ ਮੈਚ ਵਿੱਚ ਕੇਵਲ ਦੋ ਵਿਕਟ ਹੀ ਹਾਸਿਲ ਕਰ ਸਕੇ।